ਅੱਗੇ ਚੱਲ ਤੂੰ ਅੱਗੇ ਚੱਲ ਮੰਨ ਕੇ ਲੈ ਲੰਡਾ ਯਾਰ ਪਰਿਵਾਰ ਨੂੰ ਆ ਜਾਓ ਕਿ ਕੋਸ਼ੇ ਦਾ ਬਿੱਲ ਕਰ ਕਾਹਦਾ ਕਾਫੀ ਕਰ can <laughs> 손! 손! 손. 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 ਆਣਾ ਦੋ ਤਿੰਨ ਬੰਦੇ ਨਾਲ ਸਾਡਾ ਕੰਮ ਕਰਵਾਵਾ ਕਿਥੇ ਪਤਾ ਨਹੀਂ ਬਾਬਾ ਜੀ ਸਾਈਡ ਤੇ ਆ ਜਾ ਹੁਣ ਅਪਟਾਚਮੈਂਟ ਦਾ ਨੋਜਨ ਬਜੀਤ ਸਿੰਘ ਕੁਸ਼ਲੀ ਸ਼ੀਧੀ ਦਾ ਹੈ ਠੀਕ ਹੋਣਾ ਚਾਹੀਦਾ ਦੇਖੋ ਜਿੱਥੇ ਇੱਕ ਪਾਸੇ ਅੱਜ ਬੜਾ ਦੁੱਖ ਦਾ ਮਾਹੌਲ ਹੈ ਪਿੰਡ 'ਚ ਅੱਜ ਵੇਖੇ ਪੂਰੇ ਪੰਜਾਬ ਲਈ ਪੂਰੇ ਜ਼ਿਲ੍ਹੇ ਲਈ ਸਿਰਫ 29 ਸਾਲ ਦੀ ਉਮਰ ਦੇ ਵਿੱਚ ਦੋ ਪੈਰਾ ਫੋਰਸ ਦਾ ਜਵਾਨ ਸਾਡਾ ਬਲਜੀਤ ਸਿੰਘ ਸ਼ਹਾਦਤ ਪਾ ਗਿਆ ਰਿਜੋਰੀ ਸੈਕਟਰ ਵਿੱਚ ਉੱਥੇ ਇੱਕ ਹੌਸਲੇ ਔਰ ਮਿਸਾਲ ਔਰ ਕਹਿੰਦੇ ਜਿੱਦਾਂ ਕਹਿੰਦੇ ਜਜ਼ਬਾਤ ਪੰਜਾਬੀਆਂ ਦੇ ਪਤਾ ਲੱਗਦੇ ਆ ਜਿੱਥੇ ਤੱਕ ਸਾਨੂੰ ਪਤਾ ਲੱਗਿਆ ਇਹ ਹਾਰਡ ਡਿਊਟੀ ਆਪਣੀ ਕਰ ਚੁੱਕੇ ਸੀਗੇ ਉਸ ਤੋਂ ਬਾਅਦ ਇਹਨਾਂ ਨੂੰ ਇਹਨਾਂ ਦੀ ਜਿਹੜੇ ਅਦਕ ਅਰਿਓਚਾ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਲਾਈਟ ਡਿਊਟੀਆਂ ਲੈ ਸਕਦੇ ਆ ਪਰ ਇਹਨਾਂ ਨੇ ਕਿਹਾ ਕਿਸੇ ਮਾਂ ਦਾ ਪੁੱਤ ਤਾਂ ਮੇਰੀ ਜਗ੍ਹਾ ਇਸ ਇਹ ਮਸ਼ੀਨ ਗਾਰਨ ਉੱਤੇ ਤਨਾਤ ਹੁੰਦੇ ਸੀਗੇ ਐਮਐਸ ਐਫਐਸ ਤੇ ਜਿਹੜੀ ਗੱਡੀਆਂ ਦੇ ਉੱਪਰ ਹੁੰਦੀ ਹੈ ਤੇ ਉਹਦੇ ਉੱਤੇ ਡਿਊਟੀ ਕਰਨਾ ਇਹਨਾਂ ਨੇ ਠੀਕ ਸਮਝਿਆ ਔਰ ਉੱਥੇ ਘਟਨਾ ਹੁੰਦੀ ਹੈ ਪਤਾ ਚੱਲਦਾ ਜਿੱਦਾਂ ਮੁਕਾਬਲੇ ਵਰਗੇ ਹਾਲਾਤ ਬਣਦੇ ਆ ਗੱਡੀ 200 ਫੁੱਟ ਗਹਿਰੀ ਖਾਈ ਚ ਜਾਂਦੀ ਹੈ ਸ਼ਹਾਦਤ ਦਾ ਜਾਮ ਪੀਤਾ ਹੈ ਜਿੱਥੇ ਦੁੱਖ ਦੀ ਘੜੀ ਹੈ ਪਰਿਵਾਰ ਲਈ ਇੱਕ ਸਾਲ ਵੀ ਨਹੀਂ ਹੋਇਆ ਸੀ ਹਜੇ ਵਿਆਹ ਦੇ ਲਈ ਉਸ ਤੋਂ ਬਾਅਦ ਬਹੁਤਾ ਸਮਾਂ ਨਹੀਂ ਹੋਇਆ ਤਾਂ ਇਸ ਪਰਿਵਾਰ ਨੂੰ ਵੀ ਸੈੱਟ ਹੋਣ ਨੂੰ ਬੜੀ ਗਰੀਬੀ ਦੇ ਹਾਲਾਤਾਂ 'ਚ ਉੱਠੇ ਤੇ ਜਿੱਥੇ ਮਾਨ ਹੈ ਇਸ ਸੂਰਮੇ ਤੇ ਬਲਜੀਤ ਸਿੰਘ ਤੇ ਇਸ ਇਲਾਕੇ ਦੇ ਉੱਥੇ ਇਸ ਗੱਲ ਦਾ ਕਾਟਾ ਹਮੇਸ਼ਾ ਰਹੇਗਾ ਕਿ ਸਾਡੇ ਵਿੱਚੋਂ ਬਲਜੀਤ ਸਿੰਘ ਵਿਛੜ ਗਿਆ ਅਸੀਂ ਤਾਂ ਐਨਾ ਹੀ ਕਹਾਂਗੇ ਸ਼ਹੀਦ ਬਲਜੀਤ ਸਿੰਘ ਅਮਰ ਰਹੇ ਔਰ ਸੁਰੱਖਿਆ ਪ੍ਰਣਾਲੀਆਂ ਨੂੰ ਹੋਰ ਐਨਾਕ ਮਜ਼ਬੂਤ ਸੁਰੱਖਿਅਤ ਕੀਤਾ ਜਾਵੇ ਕਿ ਜਿਹੜੇ ਐਦਾਂ ਦੇ ਹਾਦਸਿਆਂ ਦੇ ਨੌਜਵਾਨ ਜਿਹੜੇ ਜਵਾਨ ਹੈ ਬਚ ਸਕਣ ਕਿੱਦਾਂ ਲੱਗ ਰਿਹਾ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਕਰਦਾ ਮਾਹੌਲ ਜਿੱਦਾਂ ਹੈ ਕਿਸ ਤਰ੍ਹਾਂ ਸੁਹਾਸੀ ਮੁੰਡੇ ਦਾ ਬਹੁਤ ਵਧੀਆ ਸੁਹਾਸ ਸੀ ਸਾਜੀ ਬਹੁਤ ਦੁਖਦਾਈ ਜਿਹੜੀ ਖਬਰ ਆ ਸਾਡੇ ਪਿੰਡ ਲਈ ਬਹੁਤ ਮਾੜਾ ਹੋਇਆ ਬਹੁਤ ਗਰੀਬ ਪਰਿਵਾਰ ਤੋਂ ਉੱਠ ਕੇ ਮੁੰਡਾ ਹੈ ਆਪਣੇ ਲੈਵਲ ਤੇ ਵਧੀਆ ਬਣਿਆ ਸੀ ਬਹੁਤ ਮੁੰਡੇ ਦਾ ਸੁਭਾਅ ਅੱਛਾ ਸੀ ਸਾਰਿਆਂ ਨਾਲ ਮੇਰਬਤਨ ਸੀ ਬਹੁਤ ਸਾਰੇ ਪਿੰਡ ਕੋਲ ਬਹੁਤ ਸਾਰਾ ਪਿੰਡ ਪੂਰੇ ਅਫਸੋਸ ਚ ਹੈ ਤੇ ਪਰਮਾਤਮਾ ਉਹਦੀ ਧੂ ਨੂੰ ਸ਼ਾਂਤੀ ਬਖਸ਼ੇ ਅਸੀਂ ਤਾਂ ਇਹੀ ਕਰ ਕੇ ਕਹਿ ਸਕਦੇ ਹਾਂ ਹੁਣ ਤੇ ਆਪਣੇ ਪੰਜਾਬ ਸਰਕਾਰ ਕੋਲ ਵੀ ਕੁਝ ਕੁ ਮੰਗ ਕਰੂਗੇ ਪਰਵਾਹ ਦੀ ਪੰਜਾਬ ਸਰਕਾਰ ਨੂੰ ਇਹ ਪੈ ਚਲੋ ਜੋ ਪੰਜਾਬ ਸਰਕਾਰ ਦੇ ਰੂਲ ਹੈ ਉਸ ਮੁਤਾਬਕ ਇਹਨਾਂ ਨੂੰ ਏਡ ਬਜਾਰਾ ਦਿੱਤੀ ਜਾਵੇ ਜੇਕਰ ਨੌਕਰੀ ਦਾ ਸੋਹਣਾ ਬ੍ਰਦਰ ਵੀ ਹੈ ਉਹਦਾ ਤੇ ਉਹਨੂੰ ਬ੍ਰਦਰ ਨੂੰ ਵੀ ਕਿਸੇ ਅਡਜਸਟ ਕੀਤਾ ਜਾਵੇ ਪੰਜਾਬ ਸਰਕਾਰ ਨੂੰ ਸਾਡੀ ਇਹ ਅਪੀਲ ਹੈ ਤੇ ਸਾਡੀ ਪਿੰਡੀ ਮੁੰਡੇ ਨੇ ਸ਼ਹਾਦਤ ਪ੍ਰਾਪਤ ਕੀਤੀ ਪਹਿਲਾਂ ਵੀ ਇਸ ਪਿੰਡ ਤੋਂ ਨੌਜਵਾਨ ਸੀ ਜੋ ਹੋਰ ਵੱਡਾ ਦੂਜਾ ਸਦਮਾ ਪਿੰਡ ਪਾਇਆ ਹੈ ਸੋਕਰੀ ਮਹਿਸੂਸ ਹੋ ਰਿਹਾ ਕੀ ਕਰਨਾ ਚਾਹੋਗੇ ਇਸ ਬਾਰੇ ਇਹ ਜਿਹੜਾ ਮੁੰਡਾ ਸੀਦ ਹੋਇਆ ਬਹੁਤ ਵਧੀਆ ਮੁੰਡਾ ਸੀ 10ਵੀਂ ਪਲੱਸ 2 ਕਰਕੇ ਜਦੇ ਭਰਤੀ ਹੋ ਗਿਆ ਗਰੀਬ ਪਰਿਵਾਰ ਬਹੁਤ ਗਰੀਬ ਪਰਿਵਾਰ ਬੰਦਾ ਸੀ ਪਰ ਮਹਾਰਾਜ ਨੇ ਇੰਨੀ ਕਰੋਪੀ ਕਰਤੀ ਪਰ ਸਾਨੂੰ ਮਾਣ ਵੀ ਆ ਕੇ ਸਾਡੇ ਅਸੀਦ ਹੋਇਆ ਬਹੁਤ ਗਰੀਬਤਾ ਹਜੇ 8 ਮਹੀਨੇ ਹੋ ਗਏ ਪਿਤਾ ਮਰਿਆ ਤੇ ਹੁਣੇ ਹੀ ਨੇ ਕੋਠੀ ਪਾਈ ਹੈ ਤੇ 1.5 ਸਾਲ ਸਿਰਫ ਵਿਆਹ ਨੂੰ ਹੋਇਆ ਬਹੁਤ ਅਫਸੋਸ ਦੀ ਗੱਲ ਹੈ ਪਰ ਸਾਡੇ ਪਿੰਡ ਨੂੰ ਮਾਣ ਵੀ ਹੈ ਕਿ ਸਾਡੇ ਬੰਦੇ ਜਿਹੜੇ ਪਹਿਲਾਂ ਵੀ ਕਸੀਦ ਹੋਇਆ ਤੇ ਦੂਜਾ ਵੀ ਸੀਖਿਦ ਹੋਇਆ ਤੇ ਅਜੀਤ ਇਹ ਕਹਿੰਦੇ ਆ ਵੀ ਪਰਮਾਤਮਾ ਬਲ ਬਖਸ਼ਿਆ ਪਰਿਵਾਰ ਨੂੰ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਔਰ ਪਾਣਾ ਮੰਨਣ ਦਾ ਬਲ ਬਖਸ਼ਿਆ ਕਰਦੇ ਆ ਨੂੰ ਤਾਂ ਕਿ ਜੇ ਉਹਦਾ ਪਰਿਵਾਰ ਹੈ ਜਿਹੜਾ ਵਧੀਆ ਔਰ ਠੀਕ ਜਾ ਰਿਹਾ ਛੋਟਾ ਮੁੰਡਾ ਜਿਹੜਾ ਉਹ ਪਾਠ ਕਰਕੇ ਜਿਹੜਾ ਕਰਦਾ ਗੁਜ਼ਾਰਾ ਹੁਣ ਚੱਲਦਾ ਸੋ ਮੈਂ ਤਾਂ ਇਹੀ ਗੱਲ ਕਹੂੰਗਾ ਕੋਈ ਪਿੰਡ ਨੂੰ ਮਾਣ ਹੈ ਪਰ ਅਫਸੋਸ ਵੀ ਬੜਾ ਹੈ ਕਿ ਮੁੰਡੇ ਨੇ ਗਰੀਬੀ ਦੇ ਵਿੱਚ ਉੱਠ ਕੇ ਆਪਣਾ ਜਿਹੜਾ ਹੈ ਨੌਕਰੀ 'ਚ ਮਿਲਿਆ ਕਿਸੇ ਦੀ ਕੁਝ ਪਾਰਸ਼ ਨਹੀਂ افسوس اس گل دا کہ جڑی ਕੁੜੀ ہے بیاہی ہے او ہجے پڑھ دی ہے۔ بڑے افسوس دی گل ہے کہ ਕੁੜੀ دی ਜਿਹੜੀ ਉਮਰ ਹੈ ਉਹ ਸਿਰਫ 21 ਸਾਲ ਦੀ ਹੈ। ਸਰਕਾਰ ਕੋਲੋਂ ਮੰਗ ਕਰਾਂਗੇ ਕਿ ਅਸੀਂ ਮੁੰਡੇ ਨੂੰ ਕੋਈ ਨਾ ਕੋਈ ਜਿਹੜੀ ਨੌਕਰੀ ਹੈ ਕੁੜੀ ਨੂੰ ਦਿੱਤੀ ਜਾਵੇ ਤੇ ਪਰਿਵਾਰ ਦੀ ਜਿਹੜੀ ਹੈ ਹੈਲਪ ਵੱਧ ਤੋਂ ਵੱਧ ਕੀਤੀ ਜਾਵੇ। ਪੰਜਾਬ ਚ ਪਿੰਡਾਂ ਦਾ ਨੌਜਵਾਨ ਛੀਪੀ ਪਾ ਗਿਆ ਤੇ ਇਸ ਦੇ ਲਈ ਕੀ ਕਰਨਾ ਚਾਹੀਦਾ ਹੈ। ਮੈਨੂੰ ਬਹੁਤ ਹੀ ਦੁੱਖ ਲਈ ਖਬਰ ਹੈ ਸਾਡੇ ਇਲਾਕੇ ਚ। ਬਹੁਤ ਦੁੱਖ ਹੈ ਇਲਾਕੇ ਨੂੰ ਪੂਰਾ ਇਲਾਕਾ ਅੱਜ ਇੱਥੇ ਆਇਆ ਹੈ ਜਿਹੜਾ ਸਾਡਾ ਛੋਟਾ ਭਰਾ ਬਲਜੀਤ ਸਿੰਘ ਸਰਦਾਰ ਬਲਜੀਤ ਸਿੰਘ ਸ਼ਹੀਦ ਹੋਇਆ ਹੈ ਕੋਈ ਚੀਜ਼ਾਂ ਦਾ ਫਿੱਕ ਕੋਮ ਨੂੰ ਇੱਕ ਵੀ ਹੁੰਦਾ ਬਹੁਤ ਅੱਕਰ ਵੀ ਹੁੰਦਾ ਹੈ ਪਰ ਘਾਟਾ ਬਹੁਤ ਹੈ ਇਸ ਇਲਾਕੇ ਨੂੰ ਇਸ ਪਿੰਡ ਨੂੰ ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ ਹੈ ਰਜੌਰੀ ਵਿੱਚ ਜਿਹੜਾ ਜੰਮੂ ਕਸ਼ਮੀਰ ਏਰੀਆ ਵਿੱਚ ਮੈਂ ਤਾਂ ਪਰਮਾਤਮਾ ਅਗੇ ਹੀ ਇਰਦਾਸ ਕਰਦਾ ਹੈ ਕਿ ਜਿਹੜਾ ਸਾਡਾ ਛੋਟਾ ਭਰਾ ਹੈ ਸਾਨੂੰ ਵਿਛੜਾ ਦੇ ਕੇ ਚਲ ਗਿਆ ਹੈ ਉਹਨੂੰ ਆਪਣੇ ਚਰਨਾਂ 'ਚ ਨਵਾਸ ਬਖਸ਼ੇ ਤੇ ਉਹਦੇ ਪਰਿਵਾਰ ਨੂੰ ਪਾਣਾ ਮਿਲਣ ਦਾ ਬਲ ਬਖਸ਼ੇ ਤੇ ਪਰਿਵਾਰ ਨੂੰ ਤਖੜਾ ਕਰੀ ਪਰਿਵਾਰ ਪਰ ਅੱਜ ਆਪਣਾ ਜਾਂਦਾ ਜਾਂਦਾ ਜਿਹੜਾ ਜ਼ਿੰਦਗੀ ਹੈ ਉਹ ਚੀਜ਼ਾਂ ਦੇ ਨਾਂ ਵਿੱਚ ਬਣਾ ਕੇ ਗਿਆ ਹੈ ਕੌਮ ਦੇ ਲਈ ਸਾਡੀ ਇਲਾਕੇ ਦੇ ਲਈ ਪੰਜਾਬ ਦੇ ਲਈ ਰੋਪੜ ਜ਼ਿਲ੍ਹੇ ਦੇ ਲਈ ਨੂਰਤ ਲਈ ਸ਼ੀਦੀ ਦੇ ਕੇ ਗਿਆ ਹੈ ਇਸ ਕਰਕੇ ਮੈਂ ਉਹਨੂੰ ਪ੍ਰਣਾਮ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੋ ਸੋਸਾਇਟੀ ਰਾਤ ਤੋਂ ਮਨਵਾ ਸ਼ੀਰੂ ਦੀ ਕਮਿਟੀ ਸਾਰੇ ਇਲਾਕੇ ਵਾਸਤੇ ਪਰਿਵਾਰ ਵਾਸਤੇ ਬੜੀ ਦੁਖਦਾਈ ਘਟਨਾ ਸਿਰਫ 29 ਸਾਲ ਦਾ ਸਾਡਾ ਨੌਜਵਾਨ ਭਾਰਤੀ ਭਾਇ ਦੇਵ ਵਿੱਚ ਸੇਵਾ ਨਿਭਾਉਂਦਾ ਹੋਇਆ ਅੱਜ ਦੇਸ਼ ਦੇ ਲਈ ਸ਼ਹੀਦ ਹੋ ਗਿਆ ਸੋ ਪਹਿਲਾਂ ਵੀ ਸਾਡੇ ਇਲਾਕੇ ਦੇ ਕਈ ਜਿਹੜੇ ਨੌਜਵਾਨ ਹੈ ਉਹ ਸ਼ਹੀਦ ਹੋਏ ਨੇ ਸੋ ਵਾਹਿਗੁਰੂ ਪ੍ਰਮਾਤਮਾ ਦੇ ਅੱਗੇ ਤਾਂ ਹੀ ਅਰਦਾਸ ਕਰਦੇ ਆਂ ਵੀ ਇਹ ਜਿਹੜਾ ਬਾਰਡਰਾਂ ਦੇ ਉੱਪਰ ਪੇਦਾਂ ਦਾ ਮਾਹੌਲ ਬਣੇ ਕਿ ਹੋਰ ਮਾਵਾਂ ਦੇ ਪੁੱਤ ਆਪਣੀ ਜਾਨ ਨਾ ਗਵਾਉਣ ਪਰ ਪਰਿਵਾਰ ਲਈ ਤੁਸੀਂ ਪੰਜਾਬ ਸਰਕਾਰ ਨੂੰ ਗਵਰਨਮੈਂਟ ਦੀ ਬਚਤਾ ਜਿਹੜਾ ਪਰਿਵਾਰ ਦਾ ਘਟਾ ਕਿਸੇ ਵੀ ਕੀਮਤ ਤੇ ਉਹ ਪੂਰਾ ਨਹੀਂ ਕੀਤਾ ਜਾ ਸਕਦਾ ਨਾ ਕਿਸੇ ਕਿਸੇ ਤਰ੍ਹਾਂ ਨੂੰ ਤੋਲਿਆ ਜਾ ਸਕਦਾ ਪਰ ਗਵਰਨਮੈਂਟ ਦੀ ਪਾਲਿਸੀ ਮੁਤਾਬਕ ਜਿਹੜੀ ਵੀ ਸਪੋਰਟ ਹੈ ਉਹ ਦਿੱਤੀ ਜਾਏਗੀ